ਸਤਿ ਸ਼੍ਰੀ ਅਕਾਲ ਦੋਸਤੋ ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚਰਨਲ ਸਤ ਕਰਤਾਰ ਤੇ ਤੇ ਅੱਜ ਆਪਾਂ ਸੁਣਦੇ ਹਾਂ ਲੇਖਕ ਕੁਲਵੰਤ ਸਿੰਘ ਵਿਰਕ ਜੀ ਦੀ ਇੱਕ ਹੋਰ ਕਹਾਣੀ ਦੁੱਧ ਦਾ ਛੱਪੜ ਚਾਚੇ ਤਾਏ ਦਾ ਪੁੱਤਰ ਹੋਣ ਕਰਕੇ ਲਾਲ ਤੇ ਦਿਆਲ ਦਾ ਆਪੋ ਵਿੱਚ ਬੜਾ ਪਿਆਰ ਸੀ ਉਹਨਾਂ ਦੀ ਵਾਹੀ ਵੀ ਇਕੱਠੀ ਸੀ ਪਿੰਡ ਵਿੱਚ ਹੀ ਇਕੱਠਦਾ ਬੜਾ ਰੋਹ ਪੈਂਦਾ ਹੈ ਦੋ ਸਗੇ ਭਰਾਵਾਂ ਨਾਲੋਂ ਜੇ ਦੋ ਚਾਚੇ ਤਾਏ ਦੇ ਪੁੱਤਰ ਰਲ ਕੇ ਟੁਰਦੇ ਨੇ ਤਾਂ ਉਹਨਾਂ ਨੂੰ ਹੋਰ ਵੱਡੀ ਤਾਕਤ ਸਮਝਿਆ ਜਾਂਦਾ ਏ ਕਿਉਂਕਿ ਇਹੋ ਜਿਹਾ ਮੇਲ ਘਟ ਵੇਖਣ ਵਿੱਚ ਆਉਂਦਾ ਏ ਭਰਾਵਾਂ ਨੇ ਤੇ ਭਲਾ ਰਲ ਕੇ ਟੁਰਨਾ ਹੀ ਹੋਇਆ ਇਸ ਲਈ ਇਹਨਾਂ ਦੋਹਾਂ ਲਾਲ ਤੇ ਦਿਆਲ ਦਾ ਵੀ ਪਿੰਡ ਵਿੱਚ ਲੋਕਾਂ ਨਾ ਲੈਂਦੇ ਸਨ ਕੰਮਿਆਂ ਨੂੰ ਕੰਮ ਕਹਿਣਾ ਉਹਨਾਂ ਲਈ ਸੌਖਾ ਸੀ ਕਿਉਂਕਿ ਉਹ ਛੇਤੀ ਆਖੇ ਲੱਗ ਜਾਂਦੇ ਸਨ ਪਿੰਡ ਦੀਆਂ ਗਲੀਆਂ ਵਿੱਚ ਟੁਰਨਾ ਉਹਨਾਂ ਨੂੰ ਸੁਆਦ ਦਿੰਦਾ ਸੀ ਕਿਉਂਕਿ ਉੱਥੇ ਉਹਨਾਂ ਦਾ ਆਦਰ ਸੀ ਇਸ ਮੁਫਤ ਦੇ ਆਦਰ ਤੋਂ ਬਿਨਾ ਇਕੱਠਿਆਂ ਉਹਨਾਂ ਦੀ ਵਾਹੀ ਜੋਤੀ ਦਾ ਕੰਮ ਵੀ ਸੌਖਾ ਚੱਲਦਾ ਸੀ ਰਲ ਕੇ ਉਹ ਦੋ ਹਲਾਂ ਦੀ ਵਾਹੀ ਕਰਦੇ ਸਨ ਇੱਕ ਕੰਮ ਆ ਰੱਖ ਲੈਣ ਨਾਲ ਉਹਨਾਂ ਵਿੱਚੋਂ ਇੱਕ ਬੰਦਾ ਹਰ ਰੋਜ਼ ਸੌਖਾ ਰਹਿ ਸਕਦਾ ਸੀ ਤੇ ਕੰਮ ਵੀ ਚੰਗਾ ਟੁਰਿਆ ਜਾਂਦਾ ਸੀ ਇੱਕ ਹਲ ਦੀ ਵਾਹੀ ਇੱਕ ਤੇ ਬੇਸਵਾਦ ਹੁੰਦੀ ਐ ਦੂਜਾ ਸੁੱਤਰ ਨਹੀਂ ਬੈਠਦੀ ਜੇ ਇਕੱਲੇ ਹੋ ਤਾਂ ਉਹ ਬੰਦਾ ਡੰਗਰ ਨਾਲ ਡੰਗਰ ਹੋ ਜਾਂਦਾ ਏ ਤੇ ਜੇ ਕੰਮਾਂ ਰੱਖੇ ਤਾਂ ਪੂਰਾ ਨਹੀਂ ਫਟਦਾ ਇਹ ਇਕੱਠੀ ਵਾਹੀ ਤੀਸਰੇ ਬੰਦੇ ਨੂੰ ਜਿਹੜਾ ਵੇਲ ਦੇ ਰਹੀ ਸੀ ਉਹ ਸਾਰਾ ਦਿਆਲ ਹੀ ਮੰਨਦਾ ਉਹ ਗੋਰੇ ਰੰਗ ਦਾ ਸੋਹਣੀ ਸ਼ਕਲ ਵਾਲਾ ਪਾਰਾ ਜਿਹਾ ਗੱਭਰੂ ਸੀ ਪਹਿਲੇ ਪਹਿਰ ਤੇ ਉਹ ਪੈੜੀਆਂ ਵਿੱਚ ਕੁਝ ਕੰਮ ਕਰਦਾ ਪਰ ਪਿਛਲੇ ਪਹਿਰ ਰੋਜ਼ ਉਹ ਚਿੱਟੇ ਕਪੜੇ ਪਾ ਕੇ ਪਿੰਡ ਵਿੱਚ ਪੌਂਦਾ ਰਹਿੰਦਾ ਜਾਂ ਖੁੰਡਾਂ ਤੇ ਬੈਠਾ ਰਹਿੰਦਾ ਤੇ ਲੋਕੀ ਉਸ ਨਾਲ ਅੱਖ ਮਿਲਾ ਕੇ ਉਸ ਨਾਲ ਗੱਲਾਂ ਕਰਕੇ ਖੁਸ਼ ਹੁੰਦੇ ਪਰ ਪਿੰਡ ਵਾਲਿਆਂ ਦੀ ਤੇ ਦਿਆਲ ਦੀ ਇਹ ਸਾਰੀ ਖੁਸ਼ੀ ਲਾਲ ਦੇ ਸਿਰ ਤੇ ਸੀ ਤੇ ਜਿਸ ਨੂੰ ਪਿੱਛੋਂ ਕੰਮ ਕਰਨਾ ਪੈਂਦਾ ਕੱਲ ਨੂੰ ਪਿੰਡੋਂ ਹੀ ਨਹੀਂ ਨਿਕਲਿਆ ਪਿਛਲੇ ਪਹਿਰ ਵਾਰਡ ਦੇਣੀ ਸੀ ਕਣਕ ਨੂੰ ਦੋ ਬੰਦਿਆਂ ਵਿੱਚ ਵਾਰ ਤੈਨੂੰ ਪਤਾ ਏ ਬੜੀ ਔਖੀ ਆਉਂਦੀ ਏ ਲਾਲ ਕਦੀ ਉਲਾਮਾ ਦਿੰਦਾ ਐਵੇਂ ਹੀ ਆਲਸ ਕਰ ਛੱਡਿਆ ਪਿੰਡ ਥਾਣੇਦਾਰ ਆਇਆ ਹੋਇਆ ਸੀ ਮੈਂ ਆਖਿਆ ਕੋਈ ਗੱਲਬਾਤ ਸੁਣਾਗੇ ਦਿয়াল ਨੀਵੀਂ ਖਿੱਚ ਛੱਡਦਾ ਤੇ ਲਾਲ ਚੁੱਪ ਹੋ ਜਾਂਦਾ ਲਾਲ ਦੀ ਬੋਟੀ ਵੀ ਦਿয়াল ਨੂੰ ਆਪਣੇ ਘਰ ਵਿੱਚ ਫਿਰਦਿਆ ਵੇਖਦੀ ਜਦੋਂ ਲਾਲ ਬਾਹਰ ਪੈੜੀਆਂ ਵਿੱਚ ਕੰਮ ਲੱਗਾ ਹੋਇਆ ਹੁੰਦਾ ਉਹਨਾਂ ਦੇ ਘਰ ਦੇ ਸਾਂਝੇ ਕੰਦ ਤੋਂ ਪਾਰ ਉਹਦੀ ਪੱਗ ਇੱਧਰ ਉਧਰ ਪਾਉਂਦੀ ਦਿੱਸਦੀ। ਕਦੀ ਉਹ ਆਪਣੇ ਮੁੰਡੇ ਨੂੰ ਚੁੱਕ ਕੇ ਘਰੋਂ ਇੱਕ ਲੱਕੜ ਫੜ ਤਰਖਾਣਾ ਵੱਲ ਲੈ ਜਾਂਦਾ ਤੇ ਉੱਥੇ ਬੈਠ ਕੇ ਉਸ ਨੂੰ ਗੱਡੀ ਬਣਵਾ ਦਿੰਦਾ। ਤੇ ਕਦੀ ਆਪਣੀ ਵੋਟੀ ਦਾ ਸਾਗ ਚੀਰਨ ਵਾਲਾ ਦਾਤਰ ਚੁੱਕ ਕੇ ਲੋਹਾਰਾ ਪਾਸੋਂ ਲਵਾਉਣ ਤੁਰ ਪੈਂਦਾ। ਤੇ ਕਦੇ ਸੱਤੋਂ ਜੁਲਾਹੀ ਨੂੰ ਚਰਖਾ ਚੁਕਵਾ ਕੇ ਉਸ ਦੇ ਕਾਣ ਗੜਵਾ ਲਿਆਉਂਦਾ। ਲਾਲ ਦੀ ਵੋਟੀ ਦੇ ਸਾਰੇ ਕੰਮ ਉਸੇ ਤਰ੍ਹਾਂ ਹੀ ਪਏ ਰਹਿੰਦੇ ਦਿਆਲ ਦੀ ਘਰ ਵਿੱਚ ਪਾਉਂਦੀ ਪੱਗ ਤੇ ਆਉਂਦੀ ਆਵਾਜ਼ ਉਸ ਦੀਆਂ ਕਈ ਸਦਰਾਂ ਟੁੰਬਦੀ ਜੇ ਕਦੀ ਲਾਲ ਵੀ ਇਸੇ ਵੇਲੇ ਘਰ ਆ ਸਕੇ ਤਾਂ ਉਹ ਉਸ ਨੂੰ ਦੁੱਧ ਪਾ ਕੇ ਦੇਵੇ ਪਿੰਡ ਵਿੱਚ ਜਾਣ ਲਈ ਉਸ ਨੂੰ ਚਿੱਟੇ ਚਿੱਟੇ ਕੱਪੜੇ ਪਵਾਏ ਤੇ ਉਸ ਦੇ ਕੱਪੜੇ ਪਾਉਂਦਿਆਂ ਨੂੰ ਝਟਪਟ ਉਸ ਦੀ ਪੱਗ ਨੂੰ ਮਾਇਆ ਲਾ ਦੇਵੇ ਹੁਣ ਤੇ ਨਾ ਕੱਪੜੇ ਧੋਣ ਤੇ ਨਾ ਪਾਣ ਦਾ ਕੋਈ ਸਵਾਦ ਸੀ ਅਠੀ ਦਸੀ ਦਿਨੀ ਰਾਤ ਨੂੰ ਸੌਣ ਲੱਗਿਆ ਉਹ ਤੋਤੇ ਹੋਏ ਕੱਪੜੇ ਸਰਾਣੇ ਰਖਵਾ ਲੈਂਦਾ ਤੇ ਸਵੇਰੇ ਉੱਠ ਕੇ ਰਾਤ ਦੇ ਲਾਹੇ ਹੋਏ ਮੈਲੇ ਕੱਪੜੇ ਸਰਾਣੇ ਰੱਖ ਕੇ ਉਹ ਚਿੱਟੇ ਕੱਪੜੇ ਪਾ ਲੈਂਦਾ ਪਰ ਛੇਤੀ ਹੀ ਇਹ ਵੀ ਮੈਲੇ ਹੋ ਜਾਂਦੇ ਤੇ ਫਿਰ ਕਈ ਦਿਨ ਉਹ ਮੈਲੇ ਹੀ ਪਾਈ ਫਿਰਦਾ ਜੇ ਲਾਲ ਵੀ ਦਿyal ਵਾਂਗ ਸ਼ਾਮ ਕਰ ਬਿਤਾ ਸਕੇ ਤੇ ਫਿਰ ਰਾਤ ਨੂੰ ਜਦੋਂ ਲਾਲ ਕਫ ਆਉਂਦਾ ਤਾਂ ਉਹ ਆਖਦੀ ਤੂੰ ਉਹਦਾ ਕੰਮਾਂ ਰੱਖਿਆ ਹੋਇਆ ਹੈ ਆਪ ਤੇ ਸਰਦਾਰ ਪਿੰਡ ਫਿਰਦਾ ਰਹਿੰਦਾ ਏ ਤੇ ਤੂੰ ਉੱਥੇ ਮਿੱਟੀ ਨਾਲ ਘੁਲਦਾ ਰਹਿਣਾ ਏ ਪਿੰਡ ਫਿਰਨ ਵਿੱਚ ਕੀ ਏ ਪਾਣੀ ਦੀ ਵਾਰੀ ਦੀ ਗੱਲ ਕਰਨੀ ਸੀ ਇਸ ਕਰਕੇ ਆਇਆ ਸੀ ਉਹ ਲਾਲ ਗੱਲ ਵੁਲਾਂਦਾ ਤੇ ਫਿਰ ਮਰਮ ਲਾਉਂਦਾ ਕਦੀ ਹਾਲ-ਫਾਲ ਠੀਕ ਕਰਾਉਣਾ ਹੁੰਦਾ ਏ ਕੋਈ ਰੱਸਾ ਪੈੜਾ ਵਟਣਾ ਹੁੰਦਾ ਏ ਜਾਂ ਕੋਈ ਬੰਦਾ ਦਿਹਾੜੀ ਲਈ ਆਖਣਾ ਹੁੰਦਾ ਏ ਪਿੰਡ ਵਿੱਚ ਸੌ ਕੰਮ ਹੁੰਦੇ ਨੇ ਪਿੰਡ ਕੰਮ ਹੁੰਦੇ ਨੇ ਤਾਂ ਤੂੰ ਵੀ ਜਾਇਆ ਕਰ ਕਦੀ ਜ਼ਰੂਰ ਕੋਸੇ ਹੀ ਕਰਨੇ ਹੁੰਦੇ ਨੇ ਪਿੰਡ ਵਾਲੇ ਕੰਮ ਹਲਾ ਮੈਂ ਆ ਜਾਇਆ ਕਰਾਂਗਾ ਇਹਦੇ ਚ ਕਿਹੜੀ ਗੱਲ ਏ ਉਹ ਆਂਦਾ ਏ ਮੈਂ ਲਗਾ ਜਾਣਾ ਮੈਂ ਆਣਾ ਹਲਾ ਤੂੰ ਲਗਾ ਜਾ ਲਾ ਲਾਉਣ ਲਈ ਕਹਿ ਤੇ ਦਿੰਦਾ ਪਰ ਉਹ ਆਇਆ ਕਦੀ ਨਹੀਂ ਏ ਸਵੀੜੀ ਵਿੱਚ ਅਸਲ ਵਿੱਚ ਉਹ ਪਿਆਲ ਦੇ ਵਗ ਰਿਹਾ ਸੀ ਉਹ ਤਾਰੇ ਜਿਹੜੇ ਉੱਠਦਾ ਤੇ ਕੰਮੇ ਨਾਲ ਹਲ ਜੋੜ ਕੇ ਲੈ ਜਾਂਦਾ ਮਗਰ ਉਹ ਦਿਆਲ ਤੰਮੀ ਵੇਲੇ ਉੱਠ ਕੇ ਮੱਝੀ ਨੂੰ ਬਾਹਰ ਕੱਢਦਾ ਪੱਠੇ ਪਾਉਂਦਾ ਤੇ ਫਿਰ ਚੋਂਦਾ ਡੰਗਰਾ ਜੋਗੇ ਪੱਠੇ ਵੱਢ ਕੇ ਉਹਨਾਂ ਨੂੰ ਛੇੜ ਕੇ ਲੈ ਜਾਂਦਾ ਤੇ ਥੋੜਾ ਜਿਹਾ ਫਿਰਾਟ ਉਰਾ ਕੇ ਮੋੜ ਲੈਂਦਾ ਪਿਛਲੇ ਪਹਿਰ ਉਹ ਪਿੰਡ ਕਦੀ ਕਿਸੇ ਢਾਣੀ ਨਾਲ ਸ਼ਰਾਬ ਪੀ ਛੱਡਦਾ ਕਦੀ ਤਾਜ ਖੇਡਦਾ ਰਹਿੰਦਾ ਤੇ ਕਦੀ ਅਖਬਾਰਾਂ ਦੀਆਂ ਖਬਰਾਂ ਸੁਣਦਾ ਸਮਝਦਾ ਰਹਿੰਦਾ ਵਾਹੀ ਦਾ ਤੇ ਸਾਰਾ ਪਾਰ ਦਿਨੋਂ ਦਿਨ ਲਾਲ ਤੇ ਪੈਂਦਾ ਜਾ ਰਿਹਾ ਸੀ ਲਾਲ ਸਦਾ ਯਾਰ ਬੇਲੀ ਗੰਡਣ ਤੇ ਆਪਣਾ ਰਸੂਖ ਬਣਾਉਣ ਤੇ ਰਹਿੰਦਾ ਹਰ ਪਿਆਲੀ ਵਿੱਚ ਇਸ ਤਰ੍ਹਾਂ ਹੀ ਹੁੰਦਾ ਹੈ ਹਰ ਪਿਆਲੀ ਵਿੱਚ ਇਸ ਤਰ੍ਹਾਂ ਹੀ ਹੁੰਦਾ ਹੈ ਇੱਕ ਧਿਰ ਬਹੁਤਾ ਕੰਮ ਕਰਦੀ ਹੈ ਇੱਕ ਥੋੜਾ ਜਿੰਨਾ ਚਿਰ ਬਹੁਤਾ ਕੰਮ ਕਰਨ ਵਾਲੀ ਧਿਰ ਚੁੱਪ ਕੀਤੀ ਰਹੇ ਪਿਆਲੀ ਚੱਲਦੀ ਜਾਂਦੀ ਹੈ ਤੇ ਜਦੋਂ ਉਸ ਨੂੰ ਏ ਬਹੁਤਾ ਕੰਮ ਚੋਬਣ ਲੱਗ ਜਾਵੇ ਤਾਂ ਭਿਆਲੀ ਟੁੱਟ ਜਾਂਦੀ ਹੈ ਇੱਕ ਦਿਨ ਬਾਡੀਆਂ ਤੋਂ ਪਿੱਛੋਂ ਲੋਹਾਰਾਂ ਦੇ ਮੁੰਡੇ ਜੱਟਾਂ ਤੋਂ ਕਣਕ ਦੀਆਂ ਭਰੀਆਂ ਇਕੱਠੀਆਂ ਕਰ ਰਹੇ ਸਨ ਲਾਲ ਇੱਕ ਹੋਰ ਜੱਟ ਦੇ ਡੇਰੇ ਤੇ ਬੈਠਾ ਸੀ ਲੋਹਾਰਾਂ ਦਾ ਇੱਕ ਮੁੰਡਾ ਉਸ ਜੱਟ ਤੋਂ ਭਰੀ ਮੰਗਣ ਆ ਗਿਆ ਉਸ ਨਾਲ ਦਾ ਦੂਜਾ ਮੁੰਡਾ ਕੋਲ ਸੜਕ ਤੋਂ ਭਰੀ ਚੁੱਕੀ ਲੰਘ ਰਿਹਾ ਸੀ ਔ ਭਰੀ ਕਿੱਥੋਂ ਲਿਆਏ ਹੋ ਉਸ ਜੱਟ ਨੇ ਭਰੀ ਮੰਗਣ ਆਏ ਮੁੰਡੇ ਤੋਂ ਦੂਜੀ ਭਰੀ ਬਾਰੇ ਪੁੱਛਿਆ ਇਹ ਤੇ ਇਥੋਂ ਦਿਆਲ ਦੇ ਖਲਵਾੜੇ ਤੋਂ ਲਿਆਏ ਆ ਲਾਲ ਨੇ ਸੁਣਿਆ ਤਾਂ ਉਸ ਨੂੰ ਆਪਣਾ ਲਹੂ ਠੰਡਾ ਹੁੰਦਾ ਲੱਗਾ ਖਲਵਾੜਾ ਤਾਂ ਸਾਂਝਾ ਸੀ ਪਰ ਨਾ ਦਿਆਲ ਦਾ ਵਜ ਰਿਆ ਸੀ ਕੰਮ ਵਿੱਚ ਰੁਝੇ ਲਾਲ ਦਾ ਤੇ ਆਪਣੇ ਭੋਏ ਭਾਂਡੇ ਤੋਂ ਵੀ ਨਾ ਮਿਟਦਾ ਜਾ ਰਿਹਾ ਸੀ ਉਸ ਨੇ ਅੱĐਰੇ ਹੋਣ ਦਾ ਫੈਸਲਾ ਕਰ ਲਿਆ ਬਾੜੀਆਂ ਪਿੱਛੋਂ ਉਂਝ ਵੀ ਇਹ ਵਾਹੀਆਂ ਬਦਲਨ ਦੇ ਦਿਨ ਸਨ ਦਾਣੇ ਤੇ ਉਹ ਪਹਿਲਾਂ ਹੀ ਵੰਡ ਲੈਂਦੇ ਸਨ ਇਸ ਵਾਰੀ ਉਸਨੇ ਤੋੜੀ ਵੀ ਵੰਡ ਲਈ ਮੱਝਾਂ ਆਪਣੀਆਂ ਵੱਖਰੀਆਂ ਬੰਨ ਲਈਆਂ ਇੱਕ ਸੱਜਰ ਸੂਈ ਮੱਝ ਦਾ ਥੋੜਾ ਜਿਹਾ ਵਕਤ ਸੀ ਉਸ ਦੀ ਕੱਟੀ ਮਰੀ ਹੋਈ ਸੀ ਤੇ ਉਹ ਦਿয়াল ਦੇ ਹੱਥ ਤੇ ਪਈ ਹੋਈ ਸੀ ਕਿਸੇ ਹੋਰ ਤੋਂ ਨਹੀਂ ਸੀ ਮਿਲਦੀ ਲਾਲ ਨੇ ਕੁਝ ਦਿਨ ਉਸ ਨੂੰ ਛੋਲਿਆਂ ਦੇ ਵੰਡ ਵਿੱਚ ਲੋਣ ਕੋਲ ਕੇ ਪਿਆਇਆ ਆਪਣੇ ਹੱਥ ਤੇ ਆਟਾ ਚਾਰਿਆ ਤਲੀ ਤੋਂ ਧਾਰਾ ਮਾਰ ਕੇ ਉਸ ਨੂੰ ਚਟਾਈਆਂ ਆਪਣੇ ਮੂੰਹ ਵਿੱਚ ਧਾਰ ਲੈ ਕੇ ਉਸੀਆਂ ਨਾਸਾਂ ਦੇ ਫੁਰਗੜਾ ਮਾਰਿਆ ਤੇ ਉਹ ਹੌਲੀ-ਹੌਲੀ ਉਸ ਤੋਂ ਵੀ ਮਿਲਣ ਲੱਗ ਪਈ ਪਰ ਦਿਆਲ ਨਾਲ ਉਹ ਉਸ ਮੱਝ ਦਾ ਪਿਆਰ ਨਾ ਟੁੱਟਾ ਜਦੋਂ ਕਦੀ ਖੁੱਲਦੀ ਉਸੇ ਕੋਲ ਜਾ ਖਲੋਂਦੀ ਜਾਂ ਉਸ ਦੀਆਂ ਮੱਝਾਂ ਵਿੱਚ ਰਲ ਜਾਂਦੀ ਮੱਝ ਦਾ ਤੇ ਦਿਆਲ ਨਾਲ ਪਿਆਰ ਬਣਿਆ ਰਿਹਾ ਪਰ ਲਾਲ ਤੇ ਦਿਆਲ ਇੱਕ ਦੂਜੇ ਤੋਂ ਦੂਰ ਦੂਰ ਹੁੰਦੇ ਗਏ ਪੈਲੀਆਂ ਨੇੜੇ ਹੋਣ ਕਰਕੇ ਉਹਨਾਂ ਦੇ ਡੰਗਰ ਖੁੱਲ ਗਏ ਇੱਕ ਦੂਜੇ ਦੀ ਪੈਲੀ ਵਿੱਚ ਪੈ ਜਾਂਦੇ ਤੇ ਇਸ ਵਿੱਚੋਂ ਕਈ ਉਲਾਮੇ ਨਿਕਲਦੇ ਹਰ ਇਹੋ ਜਿਹੇ ਮੌਕੇ ਤੇ ਦੋਵੇਂ ਇੱਕ ਦੂਜੇ ਤੋਂ ਵੱਧ ਕੇ ਗੱਲਾਂ ਕਰਦੇ ਤੇ ਕੋਈ تیر ਨੀਵੀਂ ਨਾ ਖਿੱਚਦੀ ਜਦੋਂ ਦਿয়াল ਦੀ ਨਿੱਕੀ ਜਹੀ ਕੱਟੀ ਲੱਕੜਾਂ ਦੀ ਵਿਰਲ ਵਿੱਚੋਂ ਨਿਕਲ ਕੇ ਸਾਰੀ ਰਾਤ ਲਾਲ ਦੇ ਬਿਜੇ ਹੋਏ ਗੋਂਗਲੂਆਂ ਵਿੱਚ ਫਿਰਦੀ ਰਹੀ ਤਾਂ ਦਿਆਲ ਨੇ ਅਗੋ ਉਲਟਾ ਕਿਹਾ ਮੈਂ ਕੱਟੀ ਦੇ ਨਾਲ ਤਾਂ ਨਹੀਂ ਨਾ ਵੱਜ ਜਾਣਾ ਇਹ ਨਿੱਕੇ ਨਿੱਕੇ ਜੀ ਸੱਜਿਓਂ ਖੱਬਿਓਂ ਕਿਧਰੋਂ ਨਿਕਲ ਹੀ ਜਾਂਦੇ ਨੇ ਤੇ ਫਿਰ ਅਗਲੇ ਦਿਨ ਜਦੋਂ ਲਾਲ ਦੀ ਕੋੜੀ ਸੰਗੜ ਲੱਗੇ ਨਾਲ ਦਿਆਲ ਦੀ ਫਲੀ ਹੋਈ ਕਪਾਹ ਵਿੱਚ ਬੂਟੇ ਪੰਦੀ ਤੇ ਫਲ ਕੇਰਦੀ ਰਹੀ ਤਾਂ ਲਾਲ ਨੇ ਕਹਿ ਛੱਡਿਆ ਕੋੜੀ ਤੇ ਕਪਾਹ ਨੂੰ ਮੂੰਹ ਨਾ ਲਾਂਦੀ ਬੂਟੇ ਤੇ ਉਦੋਂ ਭੱਜਦੇ ਨੇ ਜਦੋਂ ਸੰਗਲੀ ਹੋਈ ਕੋੜੀ ਨੂੰ ਤੋਂ ਮਗਰੋਂ ਤਰਾਨਾ ਵਿੱਚ ਆਰਾਮ ਨਾਲ ਕੱਢੇ ਤਾਂ ਆਪੇ ਬੂਟੇ ਨਾ ਭੱਜਣ। ਦਿਆਲ ਨੂੰ ਇਸ ਗੱਲ ਦਾ ਬੜਾ ਗੁੱਸਾ ਸੀ। ਗੋਗਲੂ ਤੇ ਆਖਰ ਪੱਠੇ ਹੀ ਸਨ ਪਰ ਕਪਾਹ ਤੇ ਪੈਸੇ ਵਾਲੀ ਫਸਲ ਸੀ। ਇੱਕ ਬਚਾ ਸੀ ਨਾ ਲਾਲ ਨੇ ਤੇ ਨਾ ਦਿਆਲ ਨੇ ਕਦੇ ਇੱਕ ਦੂਜੇ ਦੀ ਹੱਥੀ ਪੈਣ ਲਈ ਸੋਚਿਆ ਸੀ। ਇਸ ਤੋਂ ਕੁਝ ਦਿਨ ਪਿੱਛੋਂ ਮੀਂਹ ਪਿਆ ਦਿਆਲ ਕੋਲ ਤੇ ਬਾਹਰ ਇੱਕ ਕੋਠਾ ਹੈਗੇ ਸੀ ਪਰ ਲਾਲ ਨੇ ਅਜੇ ਕੁਝ ਨਹੀਂ ਸੀ ਛੱਤਿਆ ਫਿਰ ਵੀ ਉਹ ਦਿਆਲ ਦੇ ਕੋਠੇ ਵਿੱਚ ਆ ਕੇ ਸਿਰ ਨਹੀਂ ਲੁਕਾਉਣਾ ਚਾਹੁੰਦਾ ਸੀ ਉਸਦੇ ਤੂਥ ਹੀਟਾ ਥੋੜਾ ਜਿਹਾ ਬਚਾ ਹੋ ਸਕਦਾ ਸੀ ਚਾਦਰ ਦੀ ਮੁਕਰ ਮਾਰ ਕੇ ਉਹ ਆਪਣੇ ਤੂਥ ਥਲੇ ਬੈਠਾ ਰਿਹਾ ਤੇ ਉੱਤੇ ਮੀਂਹ ਪੈਂਦਾ ਰਿਹਾ ਇਹ ਗੱਲ ਪਿੰਡ ਵੀ ਅਪੜ ਗਈ ਉਸਦੇ ਤੂਥ ਵਿੱਚ ਮੰਗਲਿਆਂ ਦੇ ਆਲਣੇ ਸਨ ਲੋਕੀ ਕਹਿੰਦੇ ਫਿਰਨ ਉੱਤੇ ਬੰਗਲੇ ਨਾਉਂਦੇ ਰਹੇ ਤੇ ਹੀਠਾ ਲਾਲ ਨਾਉਂਦਾ ਰਿਹਾ ਇਸ ਮੀਤੋ ਪਿੱਛੋਂ ਇਹ ਗੱਲਾਂ ਸੀ ਕਿ ਇੱਕ ਨਾ ਇੱਕ ਦਿਨ ਲਾਲ ਤੇ ਦਿয়াল ਦੀ ਲੜਾਈ ਹੋਵੇਗੀ ਕੋਈ ਕਹਿੰਦਾ ਸੀ ਦਿয়াল ਤਕੜਾ ਹੈ ਉਹ ਮਾਰੇਗਾ ਕੋਈ ਕਹਿੰਦਾ ਸੀ ਲਾਲ ਵਿੱਚ ਗੁੱਸਾ ਬਹੁਤ ਹੈ ਇਸ ਲਈ ਉਹ ਮਾਰੇਗਾ ਇਹ ਗੱਲਾਂ ਲਾਲ ਦੀ ਵੋਟੀ ਟਿੱਕਰ ਵੀ ਆਪਣੀਆਂ ਤੇ ਕਦੀ ਕਦੀ ਉਹ ਘਾਬਰ ਕੇ ਪੁੱਛਦੀ ਸੁਣੇਰ ਦਿਆਲ ਤੇਰੇ ਗਲ ਪੈਣ ਨੂੰ ਫਿਰਦਾ ਏ ਮੇਰੇ ਗਲ ਪੈ ਕੇ ਮਰਨਾ ਉਸ ਉਹ ਤੇ ਕੁਸਕ ਨਹੀਂ ਸਕਦਾ ਮੇਰੇ ਸਾਹਮਣੇ ਲਾਲ ਗੋ ਚੌੜਾ ਹੋ ਕੇ ਆਖਦਾ ਆਪਣੇ ਆਪ ਨੂੰ ਉੱਚਾ ਵਿਖਾਣ ਲਈ ਇੱਕ ਦਿਨ ਲਾਲ ਨੇ ਹੱਦ ਹੀ ਕਰ ਦਿੱਤੀ ਨਵੀਂ ਕਣਕ ਬੀਜਣ ਤੋਂ ਪਹਿਲਾਂ ਦਿਆਲ ਆਪਣੀ ਇੱਕ ਪਹਿਲੀ ਵਿੱਚ ਰੂੜੀ ਪਾਉਣੀ ਚਾਹੁੰਦਾ ਸੀ ਗੱਡੇ ਦਾ ਰਾਹ ਲਾਲ ਦੀ ਪਹਿਲੀ ਵਿੱਚੋਂ ਦੀ ਹੀ ਸੀ ਪਰ ਇਹ ਪਹਿਲੀ ਕਿਉਂਕਿ ਉੱਪਰ ਆ ਪਈ ਹੋਈ ਸੀ ਇਸ ਲਈ ਇਸ ਵਿੱਚੋਂ ਗੱਡਾ ਲੰਗਾਣ ਦਾ ਕੋਈ ਹਰਜ ਨਹੀਂ ਸੀ ਪਰ ਜਦੋਂ ਦਿਆਰ ਗੱਡਾ ਭਰ ਕੇ ਲਿਆਇਆ ਤਾਂ ਲਾਲ ਡਾਂਗ ਫੜ ਕੇ ਆਪਣੀ ਵੱਟ ਤੇ ਖਲੋ ਗਿਆ ਤੇ ਉਸ ਨੇ ਦਿਆਰ ਦਾ ਗੱਡਾ ਪਿਛਾਂ ਮੋੜ ਦਿੱਤਾ ਪਰ ਰਾਤ ਨੂੰ ਜਦੋਂ ਲਾਲ ਨੇ ਇਹ ਗੱਲ ਆਪਣੀ ਵੋਟੀ ਨੂੰ ਦੱਸੀ ਤਾਂ ਉਸ ਨੂੰ ਵਿਸ਼ਵਾਸ ਜਿਹਾ ਹੋ ਗਿਆ ਕਿ ਦਿਆਰ ਉਸਦੇ ਪਤੀ ਤੋਂ ਕੁਝ ਰੈਂਦਾ ਸੀ ਦਿਆਰ ਨੂੰ ਵੀ ਆਪਣੇ ਹਾਲਤ ਕੁਝ ਚੁਬੜ ਲੱਗ ਪਈ ਸੀ ਬਿਨ ਕੁਝ ਪੱਜ ਬਣਾਣ ਉਹ ਉਸ ਨਾਲ ਖੈਣ ਖੈਣ ਕਰਦਾ ਸੀ ਇੱਕ ਦਿਨ ਖਾਓ ਪੀਏ ਨਾਲ ਲਾਲ ਆਪਣੀ ਘੋੜੀ ਤੇ ਚੜ ਕੇ ਪਿੰਡ ਆ ਰਿਹਾ ਸੀ ਰਾਹ ਵਿੱਚ ਖਾਲ ਤੇ ਦਿਆਲ ਤੇ ਇੱਕ ਹੋਰ ਬੰਦਾ ਸ਼ਰਾਬ ਪੀਰੇ ਸਨ ਉਹਨਾਂ ਲਾਲ ਨੂੰ ਵੇਖ ਲਿਆ ਤੇ ਲਾਲ ਨੇ ਉਹਨਾਂ ਨੂੰ ਖਾਲ ਤੋਂ ਲੰਘਣ ਲਈ ਕੋੜੀ ਨੇ ਹੌਲੀ ਹੋਣਾ ਹੀ ਸੀ ਲਾਲ ਨੇ ਹੱਥ ਵਿੱਚ ਕੇਵਲ ਸਖਣਾ ਗੜਵਾ ਸੀ ਕਿਹੜਾ ਏ ਦਿਆਲ ਨੇ ਜ਼ਰਾ ਲੰਮਕ ਕੇ ਕਿਹਾ ਮੈਂ ਆ ਲਾਲ ਲਾਲ ਨੇ ਤਕੜੇ ਹੋ ਕੇ ਕਿਹਾ ਤੇ ਫਿਰ ਤਰੂਈਆਂ ਤਰੂਈਆਂ ਕਰਕੇ ਕੋੜੀ ਨੂੰ ਪਾਣੀ ਪਿਲਾਣ ਲੱਗ ਪਿਆ ਜਿਸ ਤਰ੍ਹਾਂ ਕਹਿ ਰਿਆ ਹੋਵੇ ਆ ਜਾਓ ਮੈਂ ਤੇ ਖਲਾਵਾਂ ਪਰ ਆਇਆ ਕੋਈ ਨਾ ਤੇ ਲਾਲ ਨੇ ਪਾਣੀ ਪਿਆ ਕੇ ਕੋੜੀ ਟੋਰ ਲਈ ਘਰ ਆ ਕੇ ਲਾਲ ਨੇ ਵੋਟੀ ਨੂੰ ਦੱਸਿਆ ਮੈਂ ਸੋਚਿਆ ਜਿਹੜਾ ਆਇਆ ਗੜਵਾ ਮਾਰਾਂਗਾ ਸਿਰ ਵਿੱਚ ਕੋੜੀ ਤੇ ਚੜਿਆ ਬੰਦਾ ਉਂਝ ਵੀ ਚੌ ਬੰਦਿਆਂ ਤੇ ਭਾਰੂ ਹੁੰਦਾ ਏ ਜਿਸਨੂੰ ਮਰਜ਼ੀ ਹੋਵੇ ਏਠ ਲੈ ਕੇ ਮਾਰ ਦੇ ਸ਼ਾਬਾਸ਼ ਲਾਲ ਦੀ ਵੋਟੀ ਨੀਆਂ ਚਮਕਦੀਆਂ ਅੱਖਾਂ ਨੇ ਕਿਹਾ ਮੇਰਾ ਪਤੀ ਇਸ ਤੋਂ ਘੱਟ ਕੀ ਕਰ ਸਕਦਾ ਸੀ ਲਾਲ ਡਾਡਾ ਖੁਸ਼ ਸੀ ਅੱਜ ਉਹਦੀ ਗੱਲ ਵਿੱਚ ਵਦੇਰੇ ਠੰਮਾ ਸੀ ਉਸ ਦਾ ਪੈਰ ਬੜਾ ਫੱਬ ਕੇ ਪੌਏ ਤੇ ਟਿਕਦਾ ਸੀ ਤੇ ਉਸ ਦੇ ਬੱਚੇ ਉਸ ਨੂੰ ਡਾਢੇ ਪਿਆਰੇ ਲੱਗਦੇ ਸਨ ਫਿਰ ਇੱਕ ਰਾਤ ਕੁਝ ਕਿਣਮਣ ਜਿਹੀ ਰਹੀ ਕਿਣਮਣ ਦੇ ਆਲਸ ਤੋਂ ਲਾਮ ਨੇ ਲਾਲ ਨੇ ਤੰਮੀ ਵੇਲੇ ਉੱਠ ਕੇ ਮੱਝ ਨੂੰ ਪੱਠੇ ਪਾ ਲੇ ਪੱਠਿਆਂ 'ਵੀ ਹਿਰਸ ਵਿੱਚ ਮੱਝ ਸੰਗਲ ਖਿੱਚ ਕੇ ਮੀ ਨਾਲ ਢਿੱਲਾ ਹੋਇਆ ਕਿੱਲਾ ਪੁੱਟ ਗਈ ਚੰਗੇ ਦਿਨ ਚੜੇ ਉੱਠ ਕੇ ਲਾਲ ਬਾਹਰੋਂ ਸੜਕ ਤੋਂ ਮੱਝ ਲੱਭ ਕੇ ਤੇ ਅੱਗੇ ਵੰਡ ਪਾ ਕੇ ਚੋਣ ਬਹਿ ਗਿਆ ਮੱਝ ਦਾ ਪਸਮਾ ਅੱਜ ਬਹੁਤ ਢਿੱਲਾ ਸੀ ਕਿਸੇ ਪਹਿਲਾਂ ਚੋਲੀ ਹੋਣੀ ਜਾਪਦੀ ਸੀ ਐਵੇਂ ਵੰਡ ਦੇ ਲਾਲਚ ਨੂੰ ਹੀ ਦੂਜੀ ਵਾਰ ਮਿਲ ਰਹੀ ਸੀ ਪਰ ਕੋਈ ਕੌਣ ਇਸ ਨੂੰ ਚੋ ਸਕਦਾ ਸੀ ਦਿਆਲ ਤੋਂ ਬਿਨਾ ਤੇ ਇਹ ਕਿਸੇ ਤੋਂ ਮਿਲਦੀ ਨਹੀਂ ਸੀ ਬਸ ਦਿਆਲ ਨੇ ਹੀ ਜੋਈ ਸੀ ਚਾਰ-ਚਾਰ ਧਾਰਾ ਮਾਰਨ ਪਿੱਛੋਂ ਸਾਰੇ ਥਣ ਖਾਨੀ ਹੋ ਗਏ ਗੜਵੇ ਵਿੱਚ 3 4 6 ਆਂ ਦੀ ਥਾਂ ਮਸਾਂ ਇੱਕ ਛੰਨਾ ਦੁੱਧ ਸੀ ਹੁਣ ਕੀ ਬਣੇਗਾ ਦਿਆਲ ਨੇ ਤੇ ਬਹੁਤ ਹੀ ਮੂਰਖਤਾ ਕੀਤੀ ਸੀ ਆਪਣੀ ਵਰਟੀ ਨੂੰ ਲਾਲ ਹੁਣ ਕੀ ਕਹੇ ਉਹ ਜਾਣਦੀ ਸੀ ਕਿ ਦਿਆਲ ਤੋਂ ਬਿਨਾ ਇਹ ਮੱਝ ਕਿਸੇ ਤੋਂ ਮਿਲਦੀ ਹੀ ਨਹੀਂ ਸੀ ਤੇ ਦਿਆਲ ਤੋਂ ਆਪਣੀ ਮੱਝ ਚਵਾ ਕੇ ਉਹ ਆਪਣੀ ਵਰਟੀ ਦੇ ਸਾਹਮਣੇ ਚੁੱਪ ਕਰਕੇ ਕਿਸ ਤਰ੍ਹਾਂ ਬੈਠ ਸਕਦਾ ਸੀ ਹੋ ਸਕਦਾ ਸੀ ਕਿ ਲਾਲ ਉਸ ਨਾਲ ਉੱਚੀ ਨੀਵੀਂ ਗੱਲ ਕਰੇ ਤੇ ਢਿਆਲ ਅੱਗੇ ਵਾਂਗ ਨੀਵੀਂ ਖਿੱਚ ਜਾਵੇ ਤੇ ਇਸ ਤਰ੍ਹਾਂ ਲਾਲ ਦੀ ਇੱਜ਼ਤ ਬਚ ਜਾਵੇ ਸ਼ਾਇਦ ਉਹ ਡਾਂਗ ਸੋਟੇ ਨਾਲ ਉਸ ਦਾ ਬੂਹਾ ਵੇਠ ਕੋਰ ਸਕੇ ਪਰ ਘਰ ਤੇ ਉਸ ਦੇ ਦੋ ਜਵਾਨ ਸਾਲੇ ਆਏ ਹੋਏ ਸਨ ਉਹ ਤੇ ਉਸ ਨੂੰ ਬੂਹੇ ਤੇ ਨੇੜੇ ਵੀ ਨਹੀਂ ਆਉਣ ਦੇਣ ਲਗੇ ਲਾਲ ਬੈਠਾ ਮੱਜ ਨੂੰ ਹੋਰ ਪਸਮੰਦਾ ਰਿਹਾ ਪਰ ਕੋਈ ਬਹੁਤੀਆਂ ਧਾਰਾਂ ਥਣਾ ਵਿੱਚ ਨਾ ਆਈਆਂ ਅਖੀਰਲੇ ਡੋਕੇ ਵੀ ਹੁਣ ਮੁੱਕ ਚੁੱਕੇ ਸਨ ਅਚੰਚਿਤ ਲਾਲ ਨੂੰ ਇੱਕ ਫੁਰਨਾ ਫੁਰਿਆ ਡੁੱਲੇ ਹੋਏ ਦੁੱਧ ਬਾਰੇ ਇਹ ਅੰਦਾਜ਼ਾ ਲਾਉਣਾ ਔਖਾ ਹੁੰਦਾ ਹੈ ਕਿ ਇਹ ਕਿੰਨਾ ਕੁ ਸੀ ਥੋੜਾ ਦੁੱਧ ਵੀ ਡੁੱਲਿਆ ਹੋਇਆ ਬਹੁਤ ਜ਼ਿਆਦਾ ਲੱਗਦਾ ਏ ਜੇ ਉਹ ਗੜਬੇ ਵਾਲਾ ਦੁੱਧ ਡੋਲ ਦੇਵੇ ਤਾਂ ਉਹ ਆਪਣੀ ਵੋਟੀ ਨੂੰ ਕਹਿ ਸਕਦਾ ਸੀ ਕਿ ਮੱਝ ਨੇ ਲੱਤ ਮਾਰ ਕੇ ਡੋਲ ਦਿੱਤਾ ਹੈ ਹੱਥ ਵਿੱਚ ਫੜਿਆ ਗੜਵਾ ਉਸਨੇ ਮੁੱਦਾ ਕਰ ਦਿੱਤਾ ਮੀ ਨਾਲ ਸਾਰੇ ਥਾਂ ਚਿੱਕੜ ਹੋਇਆ ਹੋਇਆ ਸੀ ਤੇ ਕਿਧਰੇ ਕਿਧਰੇ ਪਾਣੀ ਦੀਆਂ ਨਿੱਕੀਆਂ ਨਿੱਕੀਆਂ ਛਪੜੀਆਂ ਵੀ ਬਣੀਆਂ ਹੋਈਆਂ ਸਨ। ਇਹ ਗਿੱਲ ਤੇ ਪਾਣੀ ਕਰਕੇ ਡੋਲਿਆ ਦੁੱਧ ਬਹੁਤ ਸਾਰਾ ਲੱਗਦਾ ਸੀ। ਲਾਲ ਆਪਣੇ ਕੰਮ ਤੇ ਸੰਤੁਸ਼ਟ ਸੀ। ਦੁੱਧ ਤੇ ਡੁਲਾ ਦਿੱਤਾ। ਇਹ ਅੱਜ ਪੀੜ ਜੋਗੀ ਨੇ ਉਸ ਆ ਕੇ ਵਾਟੀ ਨੂੰ ਕਿਹਾ। ਹਾਏ ਹਾਏ ਕਿਸ ਤਰ੍ਹਾਂ ਬਸ ਲੱਤ ਚੁੱਕ ਕੇ ਮਾਰੀ ਸੂ ਗੜਵੇ ਤੇ ਤੇ ਗੜਵਾ ਮੁੱਦਾ ਹੋ ਗਿਆ। ਦੋ ਸੋਟੇ ਨਹੀਂ ਮਾਰੀਦੇ ਇਹੋ ਜੀ ਮੱਝ ਨੂੰ ਬੋਟੀ ਨੂੰ ਅੱਠ ਪਹਿਰ ਦੋ ਦੋ ਸਖਣੇ ਰਹਿਣ ਤੋਂ ਓਖੇ ਜਾ ਰਹੀ ਸੀ ਨਹੀਂ ਮਾਰਨਾ ਕੀ ਏ ਕਿਤੇ ਮੱਖੀ ਡੰਗ ਚਾ ਮਾਰੇ ਤਾਂ ਡੰਗਰ ਕਾਲਾ ਪੈ ਜਾਂਦਾ ਏ ਹੈ ਤੇ ਵਿਚਾਰੀ ਅਸੀਲ ਚੁੱਲ ਲੱਗੋਂ ਉੱਠ ਕੇ ਉਹ ਮੱਝ ਕੋਲ ਗਈ ਅਸਾਧਾਰਨ ਹਾਲਤ ਵਿੱਚ ਚੀਜ਼ ਵੇਖਣ ਨੂੰ ਹਰ ਇੱਕ ਦਾ ਜੀ ਕਰਦਾ ਏ ਜਿਵੇਂ ਡਿੱਗੇ ਹੋਏ ਜਹਾਜ਼ ਇਆ ਉਲਟੇ ਹੋਏ ਟਰੱਕ, ਯਾ ਡੁੱਲੇ ਹੋਏ ਦੁੱਧ ਨੂੰ। ਹਾਂ, ਕਿੰਨਾ ਦੁੱਧ ਸੀ। ਛੱਪੜ ਲੰਗਾ ਹੋਇਆ ਇਹ ਦੁੱਧ ਦਾ। ਉਸ ਕਹਿ ਕੇ ਲਾਲ ਨੂੰ ਠੰਡ ਪਾ ਦਿੱਤੀ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।